ਦੇਖੋ, ਜਿਹੜੇ ਜੁਲਾਈ ਦੇ ਮਹੀਨੇ 'ਚ ਅਸੀਂ ਸੈਂਪਲ ਭੇਜੇ ਸੀਗੇ, ਉਹ ਤਕਰੀਬਨ ਠੀਕ ਆਏ ਆ। ਉਸ ਤੋਂ ਪਹਿਲਾਂ ਵਾਲੇ ਕਾਫੀ ਫੇਲ ਆਏ ਸੀਗੇ। ਪੀਣ ਅਯੋਗ ਪਾਇਆ ਗਿਆ ਸੀ ਪਾਣੀ srimuktsarsahib ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ। ਜਿਹੜਾ ਮਾੜਾ ਪਾਣੀ ਹੈ, ਉਹਦੇ ਨਾਲ ਆਪਾਂ ਨੂੰ ਟਾਈਫਾਇਡ, ਹੈਪੇਟਾਈਟਸ ਏ, ਇਸ ਤਰ੍ਹਾਂ ਦੀ ਬਿਮਾਰੀਆਂ, ਡਾਇਰੀਆ, ਡਾਇਸੈਂਟਰੀ, ਇਹਨਾਂ ਰੋਗਾਂ ਤੋਂ ਆਪਾਂ ਗ੍ਰਸਿਤ ਹੋ ਸਕਦੇ ਹਾਂ। ਤੇ ਇਹਦੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਹੈ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ। ਇਹਦੇ 'ਚ ਕੁਝ ਪ੍ਰੋਸੈਸਿਸ ਵਾਟਰ ਵਰਕਸ 'ਚ ਹੁੰਦੇ ਆ, ਜਿਹੜੇ ਕਿ ਅਗਰ ਅੱਛੀ ਤਰ੍ਹਾਂ ਉਹ ਫੋਲੋ ਕੀਤੇ ਜਾਣ ਤਾਂ ਪਾਣੀ ਪੀਣ ਯੋਗ ਹੋ ਸਕਦਾ ਹੈ। ਉਹਦੇ 'ਚ ਇਹਨਾਂ ਕੋਲ ਸੈਂਡ, ਗ੍ਰੈਵਲ ਫਿਲਟਰਸ ਹੁੰਦੇ ਆ। ਪਹਿਲਾਂ ਪਾਣੀ ਉਹਨਾਂ ਤੋਂ ਲੰਘਾ ਕੇ ਸ਼ੁੱਧ ਕੀਤਾ ਜਾਂਦਾ, ਫਿਰ ਜਦ ਓਵਰਹੈਡ ਟੈਂਕ 'ਚ ਪੰਪ ਕੀਤਾ ਜਾਂਦਾ ਤਾਂ ਉਹਦੇ ਨਾਲ ਕਲੋਰੀਨ ਦੇ ਸਿਲੰਡਰਸ ਅਟੈਚ ਹੋ ਜਾਂਦੇ ਆ, ਤਾਂ ਉਹ ਕਲੋਰੀਨੇਸ਼ਨ ਪਾਣੀ ਦੀ ਹੋ ਜਾਂਦੀ ਹੈ, ਤਾਂ ਜਿਹੜੇ ਨੁਕਸਾਨਦੇਹ ਬੈਕਟੀਰੀਆ ਜਾਂ ਵਾਇਰਸਿਸ ਆ ਉਹ ਖਤਮ ਹੋ ਜਾਂਦੇ ਆ। ਤਾਂ ਇਹ ਅਗਰ ਪ੍ਰੋਸੈਸ ਪੂਰੇ ਫੋਲੋ ਹੋ ਜਾਂਦਾ ਤਾਂ ਪਾਣੀ ਪੀਣ ਯੋਗ ਹੋ ਜਾਂਦਾ। ਤੁਸੀਂ ਜਗ੍ਹਾ ਜਗ੍ਹਾ ਤੇ ਦੇਖਦੇ ਹੋ ਆਰਓ ਵਾਟਰ ਦੇ ਪਲਾਂਟਸ ਲੱਗੇ, ਹਰ ਗਲੀ 'ਚ ਪਲਾਂਟ ਹੈ। ਉਹਦਾ ਕਾਰਨ ਵੀ ਇਹੀ ਹੈ ਕਿ ਲੋਕ ਅਵੇਅਰ ਨੇ, ਪਾਣੀ 'ਚ ਕੋਈ ਦਿੱਕਤ ਹੈਗੀ ਹੈ। ਜਿਵੇਂ ਕਈ ਜਗ੍ਹਾ ਤੇ ਪਾਈਪਾਂ ਪੁਰਾਣੀਆਂ ਹੋ ਚੁੱਕੀਆਂ, ਸੀਵੇਜ ਤੇ ਡਰਿੰਕਿੰਗ ਵਾਟਰ ਮਿਕਸ ਹੋ ਜਾਂਦੇ ਨੇ, ਤਾਂ ਉੱਥੇ ਪਾਈਪਾਂ ਰਿਪਲੇਸ ਜਦ ਹੋ ਜਾਣਗੀਆਂ, ਜਦੋਂ ਵੀ ਆਉਣ ਵਾਲੇ ਸਮੇਂ 'ਚ ਹੋ ਜਾਣਗੀਆਂ, ਉਹ ਪਾਣੀ ਦੀ ਕੁਆਲਿਟੀ ਬਿਹਤਰ ਹੋ ਜਾਏਗੀ। ਓਨਾ ਚਿਰ ਆਪਾਂ ਨੂੰ ਕੋਈ ਨਾ ਕੋਈ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ। ਅਗਰ ਕੋਈ ਆਊਟਬ੍ਰੇਕ ਹੋ ਜਾਂਦੀ ਹੈ, ਕਿਤੇ ਜ਼ਿਆਦਾ ਕੇਸਿਸ ਆ ਜਾਂਦੇ ਆ ਕਿਸੇ ਗਲੀ ਮੁਹੱਲੇ 'ਚ ਜਾਂ ਪਿੰਡ 'ਚ, ਤਾਂ ਉੱਥੇ ਅਸੀਂ ਬੋਇਲਿੰਗ ਦੀ ਸਲਾਹ ਦਿੰਦੇ ਹਾਂ, ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀ ਲਿਆ ਜਾਏ। ਅਦਰਵਾਈਜ਼ ਉਸ ਏਰੀਏ ਦੇ ਲੋਕ ਇਸ ਗੱਲ ਤੋਂ ਜਾਣੂ ਹੁੰਦੇ ਆ ਵੀ ਆਹ ਜਿਹੜਾ ਵਾਟਰ ਸੋਰਸ ਹੈ ਇਹ ਸੇਫ ਹੈ ਜਾਂ ਇਹ ਨਹੀਂ ਹੈ, ਔਰ ਆਪਾਂ ਕੀ ਮੈਯਰਸ ਲੈਣੇ ਆ, ਆਪਾਂ ਪਹਿਲਾਂ ਡਿਸਕਸ ਕੀਤਾ, ਜਿਵੇਂ ਕਿ ਆਰਓ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ।
ਜਿੱਥੋਂ ਫੇਲ ਆਉਂਦੇ ਸੈਂਪਲ, ਫਿਰ ਆਪਾਂ ਉਹਨਾਂ ਨੂੰ ਖਾਸ ਹਦਾਇਤ ਕੋਈ ਦਿੰਦੇ ਹੈਗੇ ਆ ਨਾਲ ਨਾਲ?
ਅਸੀਂ ਹਦਾਇਤ ਦਿੰਦੇ ਹਾਂ ਜੀ, ਅਗਰ ਉਹ ਵਾਟਰ ਵਰਕਸ ਦਾ ਸੈਂਪਲ ਲਿਆ ਗਿਆ ਤਾਂ ਕਲੋਰੀਨੇਸ਼ਨ ਉੱਥੇ ਜ਼ਿਆਦਾ ਮਿਕਦਾਰ 'ਚ ਕੀਤੀ ਜਾ ਸਕਦੀ ਹੈ, ਉਹਦੇ ਨਾਲ ਪਾਣੀ ਸੇਫ ਹੋ ਜਾਂਦਾ। ਔਰ ਆਪਣੇ ਜਿਹੜੇ ਫਿਲਟਰਸ ਵਗੈਰਾ ਹੁੰਦੇ ਆ, ਗ੍ਰੈਵਲ ਤੇ ਸੈਂਡ ਫਿਲਟਰਸ, ਉਹਨਾਂ ਦੀ ਵੀ ਮੇਨਟੇਨੈਂਸ ਅਗਰ ਅੱਛੀ ਤਰ੍ਹਾਂ ਕੀਤੀ ਜਾਂਦੀ ਹੈ ਤਾਂ ਪਾਣੀ ਦੀ ਕੁਆਲਿਟੀ 'ਚ ਸੁਧਾਰ ਹੋ ਜਾਂਦਾ।